ਕੀ ਹਾਲਾਤ ਹੈ ਤੇ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ?
ਪਹਿਲੀ ਗੱਲ ਤਾਂ ਇਹ ਹੈ ਕਿ ਇਸ ਵੇਲੇ ਜ਼ਰੂਰਤ ਹੈ ਇਨਸਾਨੀਅਤ ਦੀ ਮਦਦ ਕਰਨ ਦੀ। ਅੱਜ ਪੰਜਾਬ ਦੇ ਵਿੱਚ ਇਨਸਾਨੀਅਤ ਜਿਹੜੀ ਹੈ, ਉਹ ਖਤਰੇ 'ਚ ਵੀ ਹੈ, ਤੰਗ ਵੀ ਹੈਗੀ ਹੈ। ਬਹੁਤ ਸਾਰੇ, ਅਸੀਂ ਜਿਸ ਪਿੰਡ ਭਨਾਮ 'ਚ ਖੜੇ ਆ, ਪਿੱਛੇ ਦਰਿਆ ਘਰਾਂ 'ਚ ਚੱਲਦਾ। ਪਿੰਡ ਨੂੰ ਦੋ ਹਿੱਸਿਆਂ 'ਚ ਪਾਣੀ ਨੇ ਵੰਡ ਦਿੱਤਾ। ਇਹ ਪ੍ਰਬੰਧ ਜਿਹੜਾ ਹੈ, ਜਿਹਨੂੰ ਅਸੀਂ ਡੰਗਾ ਕਹਿੰਦੇ ਆ ਜਾਂ ਦੂਜਾ ਹੈ, ਇਹ ਬਹੁਤ ਪਹਿਲਾਂ ਲੱਗ ਜਾਣੇ ਚਾਹੀਦੇ ਆ। ਜੇ ਅਸੀਂ ਆ ਦੇਖਿਆ, ਬੇਲੇ ਧਿਆਨੀ ਵਾਲਾ ਜਾਂ ਸਿੰਘਪੁਰ ਲੱਗਾ ਵੀ ਹੈ, ਤੇ ਉਹ ਇੰਨਾ ਛੋਟਾ ਹੈ ਕਿ ਲੋਕਾਂ ਦੀ ਮਦਦ ਨਹੀਂ ਕਰ ਪਾ ਰਿਹਾ। ਮੈਂ ਕਦੇ ਵੀ ਕਿਸੇ ਨੂੰ ਦੋਸ਼ ਨਹੀਂ ਦਿੰਦਾ ਹੁੰਦਾ। ਕ੍ਰਿਟਿਸਿਜ਼ਮ ਮੇਰਾ ਜੀਵਨ ਦਾ ਹਿੱਸਾ ਨਹੀਂ ਹੈਗਾ, ਲੇਕਿਨ ਮੈਂ ਇਹ ਸਮਝਦਾ ਕਿਤੇ ਬੇਧਿਆਨੀ ਹੋਈ ਹੈ, ਜਿਹੜੀ ਸੀਰੀਅਸਨੈਸ ਨਹੀਂ ਹੈਗੀ। ਪੰਜਾਬ ਦੀ ਸਰਕਾਰ ਜਿਹੜੀ ਹੈ, ਇਹ ਕੇਵਲ ਗੱਲਾਂ ਕਰਨੀ ਜਾਣਦੀ ਹੈ, ਕਾਮੇਡੀ ਕਰਨੀ ਜਾਣਦੀ ਹੈ। ਸਮਾਜ ਦੇ ਵਿੱਚ ਜਾਣਾ ਪੈਂਦਾ ਹੈ, ਸਮਾਜ ਦੀਆਂ ਗੱਲਾਂ ਸਮਝਣੀਆਂ ਪੈਂਦੀਆਂ ਨੇ। ਹੁਣ ਅਸੀਂ ਵੀ ਕਈ, ਮੈਂ ਹੁਣ ਸਵੇਰੇ ਪਹਿਲਾਂ ਜਾ ਕੇ ਆਇਆ ਡਾਢੀ ਪਿੰਡ ਦੇ ਨਾਲ ਕੀਰਤਪੁਰ ਸਾਹਿਬ ਤੋਂ ਜਿਹੜੀ ਨਹਿਰ ਜਾਂਦੀ ਹੈ, 12 ਜਗ੍ਹਾ ਤੋਂ ਨਹਿਰ ਪਹਿਲੀ ਵਾਰੀ ਟੁੱਟੀ। ਅਸੀਂ ਵੀ ਬਚਪਨ ਇੱਥੇ ਗੁਜ਼ਾਰਿਆ, ਕਦੇ ਨਹੀਂ ਸੀ ਸੁਣਿਆ ਵੀ ਇਹ ਜਿਹੜੀ ਭਾਖੜੇ ਵਾਲੀ ਨਹਿਰ ਟੁੱਟੀ ਹੋਵੇ। ਤੇ ਜੇ ਉਹ ਸਮੇਂ ਸਿਰ ਨਾ ਉਹਨੂੰ ਰੋਕਿਆ ਜਾਂਦਾ, ਜਿਹੜੇ ਲੋਕਾਂ ਨੇ ਬਹੁਤੀ ਮਦਦ ਕੀਤੀ ਹੈ, ਤੇ ਮੈਨੂੰ ਲੱਗਦਾ ਸੀ ਇਹ ਸਾਡਾ ਸਾਰਾ ਇਲਾਕਾ ਰੁੜ ਜਾਣਾ ਸੀ, ਕਿਉਂਕਿ ਜੇ ਫਿਰ ਤਾਂ ਭਾਖੜਾ ਹੀ ਟੁੱਟਣ ਵਾਲੀ ਗੱਲ ਹੋ ਜਾਏਗੀ ਸੀ। ਤਾਂ ਹੁਣ ਵੀ ਲੋਕਾਂ ਨੂੰ ਨਾ ਡੰਗਰਾਂ ਦਾ ਚਾਰਾ ਹੈਗਾ, ਕਈ ਘਰਾਂ ਦੇ ਭਾਂਡੇ ਵੀ ਵਿਚਾਰਿਆਂ ਦੇ, ਜਿਵੇਂ ਹੁਣ ਆਹ ਪਿੰਡ ਆ ਦਰਿਆ ਦੇ ਵਿੱਚ ਹੈਗਾ, ਸਾਰਾ ਸਮਾਨ ਹੀ ਘਰ ਦਾ ਹੜ੍ਹ ਗਿਆ। ਇਨਸਾਨੀਅਤ ਨੂੰ ਹਰ ਤਰ੍ਹਾਂ ਦੀ, ਜਿਹੜੇ ਘਰ ਸੀ, ਅੱਜ ਤੱਕ ਖੈਰ ਕੁਦਰਤੀ ਬਾਰਿਸ਼ ਬੰਦ ਹੋਈ ਹੈ, ਲੇਕਿਨ ਜਿਹੜਾ ਪਹਿਲਾਂ ਘਰ ਵੀ ਚੋ ਰਹੇ ਸੀਗੇ, ਅਸੀਂ ਕੋਸ਼ਿਸ਼ ਕੀਤੀ ਵੀ ਸਾਰੀ ਜਗ੍ਹਾ ਤਰਪਾਲਾਂ ਚੋਂਦੇ ਘਰਾਂ ਨੂੰ ਦੇ ਕੇ ਆਈਏ। ਕੱਲ੍ਹ ਵੀ ਕੀਰਤਪੁਰ ਸਾਹਿਬ ਦੇ ਇਲਾਕੇ 'ਚ ਗੱਜਪੁਰ ਬੇਲਾ ਤੇ ਦੂਜੇ ਪਾਸੇ ਸਾਰੇ ਜਾ ਕੇ ਆਏ ਸੀ। ਸੋ ਇਸ ਵੇਲੇ ਇਨਸਾਨੀਅਤ ਖਤਰੇ 'ਚ ਹੈ, ਲੇਕਿਨ ਜਿਹੜਾ ਪੰਜਾਬ ਦਾ ਕਲਚਰ ਹੈ, ਅਸੀਂ ਆਪਣੀ ਮਦਦ ਆਪ ਵੀ ਕਰਦੇ ਹਾਂ ਤੇ ਦੂਜੇ ਦੀ ਵੀ ਮਦਦ ਕਰਦੇ ਹਾਂ। ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਕੋਈ ਹੱਥ ਅੱਡਣ ਵਾਲਾ ਨਹੀਂ ਹੈਗਾ, ਲੇਕਿਨ ਸਾਡਾ ਫਰਜ਼ ਬਣਦਾ ਸਰਕਾਰੀ ਤੌਰ ਤੇ ਵੀ, ਕੇਂਦਰ ਸਰਕਾਰ ਵੱਲੋਂ ਵੀ ਮੈਂ ਆਇਆ ਤੇ ਲੋਕਲ ਸਟੇਟ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਲੋਕਾਂ ਨੂੰ।
ਲਾਲਪੁਰਾ ਸਾਹਿਬ, ਸਟੇਟ ਗਵਰਨਮੈਂਟ ਦੇ ਜਿਹੜੇ ਮੰਤਰੀ ਨੇ ਉਹ ਸਿੱਧੇ ਤੌਰ ਤੇ ਕੇਂਦਰ ਸਰਕਾਰ ਤੇ ਸਵਾਲ ਚੁੱਕ ਰਹੇ ਕਿ ਬੀਬੀਐਮਬੀ ਨੇ ਪਹਿਲਾਂ ਪਾਣੀ ਕਿਉਂ ਨਹੀਂ ਛੱਡਿਆ? ਬੀਬੀਐਮਬੀ ਕੋਲ ਇਨਪੁਟ ਸੀ ਕਿ ਮਾਨਸੂਨ ਬਹੁਤ ਜ਼ਬਰਦਸਤ ਹੋਏਗਾ, ਪਾਣੀ ਪਹਿਲਾਂ ਕਿਉਂ ਨਹੀਂ ਡੈਮਾਂ ਚੋਂ ਰਿਲੀਜ਼ ਕੀਤਾ? ਕੇਂਦਰ ਕਿੱਥੇ ਹੈ? ਕੇਂਦਰ ਕਿਤੇ ਦਿਖਾਈ ਨਹੀਂ ਦੇ ਰਿਹਾ।
ਕੇਂਦਰ ਸਰਕਾਰ ਦੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਬਾਹਰੋਂ ਆਏ ਸਰਦਾਰ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ।
ਜੀ। ਜੀ।
ਹਾਂਜੀ, ਉਸ ਤੋਂ ਬਾਅਦ ਹੋਮ ਮਿਨਿਸਟਰ ਸਾਹਿਬ ਨੇ ਗੱਲ ਕੀਤੀ। ਕੱਲ੍ਹ ਸਾਡੇ ਕੇਂਦਰ ਦੇ ਵਜ਼ੀਰ ਜਿਹੜੇ ਆ, ਸੈਂਟਰਲ ਮਿਨਿਸਟਰ, ਉਹ ਆ ਰਹੇ ਨੇ। ਗੱਲ ਇਹ ਹੈ ਕਿ ਮੈਂ ਸਮਝਦਾ ਇਹ ਗੱਲਾਂ ਹੁਣ ਮੈਂ ਵੀ 10 ਕਹਿ ਸਕਦਾ, ਜਦੋਂ ਲੋੜ ਸੀਗੀ ਉਦੋਂ ਤਾਂ ਇਹ ਪਾਣੀ ਦਾ ਰੱਟਾ ਪਾ ਕੇ ਬੈਠੇ ਸੀ, ਅਸੀਂ ਪਾਣੀ ਨਹੀਂ ਦੇਣਾ, ਅਸੀਂ ਪਾਣੀ ਨਹੀਂ ਦੇਣਾ, ਇਹਨੂੰ ਵੜਨ ਨਹੀਂ ਦੇਣਾ। ਗੱਲ ਕੀ ਹੈ, ਤੁਸੀਂ ਕਿਸੇ ਪਾਸੇ ਤਾਂ ਲਾਓ, ਤੁਸੀਂ ਸੋਚਣਾ ਸੀ ਕਿ ਕਿੰਨਾ ਪਾਣੀ ਛੱਡਣਾ। ਤੁਸੀਂ ਤਾਂ ਉੱਥੇ CISF ਨੂੰ ਕੱਢ ਕੇ ਪੰਜਾਬ ਪੁਲਿਸ ਬਿਠਾ ਦਿੱਤੀ।
ਮਤਲਬ ਮੈਨੂੰ ਸ਼ਰਮ ਆਉਂਦੀ ਹੈ, ਮੈਂ ਆਪ ਅਫਸਰ ਹਾਂ, ਪੰਜਾਬ ਪੁਲਿਸ ਦਾ ਹੀ ਅਫਸਰ ਹਾਂ। ਡੀਆਈਜੀ ਉੱਥੇ ਬੈਠਾ ਹੈ, ਭਗਵੰਤ ਮਾਨ ਜੀ ਆਪ ਉੱਥੇ ਬੈਠੇ ਆ। ਇਹ ਕੋਈ ਡਰਾਮੇਬਾਜ਼ੀ ਨਹੀਂ ਹੈ। ਤੁਸੀਂ ਇਹ ਕੰਮ ਆਪਣੇ ਦਫ਼ਤਰ 'ਚ ਬਹਿ ਕੇ ਕਰਨੇ ਹੁੰਦੇ ਆ। ਤੁਸੀਂ ਇਹ ਕੰਮ ਜਿਹੜੇ ਆ ਕੇਂਦਰ ਸਰਕਾਰ ਨਾਲ ਆਪ ਗੱਲ ਕਰਨੀ ਹੁੰਦੀ ਹੈ। ਤਾਂ ਉਹ ਇਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਹੁਣ ਇੱਕੋ ਹੀ ਮੈਂ ਤਾਂ ਆ ਕੇ ਗੱਲ ਉਹਨਾਂ ਦੇ ਖਿਲਾਫ ਨਹੀਂ ਸ਼ੁਰੂ ਕੀਤੀ, ਉਹਨਾਂ ਦੀਆਂ ਆਪਣੀਆਂ ਗਲਤੀਆਂ ਨੇ ਕਿ ਉਹ ਹੁਣ ਹਰ ਚੀਜ਼ ਲਈ ਕੇਂਦਰ ਨੂੰ ਜ਼ਿੰਮੇਵਾਰ।
ਉਹ ਕਹਿੰਦੇ ਸਾਡਾ 60,000 ਕਰੋੜ ਦੀ ਡਿਮਾਂਡ ਕਰ ਰਿਹਾ।
ਭਾਖੜਾ ਨਹਿਰ ਆ, ਨਹਿਰਾਂ ਦਾ ਤੁਹਾਡਾ ਕੇਂਦਰ ਦੀ ਆ, ਬੀਬੀਐਮਬੀ ਦੀ ਜ਼ਿੰਮੇਵਾਰੀ ਹੈ।
ਬ੍ਰੀਚ ਤਾਂ ਬੀਬੀਐਮਬੀ ਤੇ ਬੀਬੀਐਮਬੀ ਦਾ ਕਿਵੇਂ ਦੇਖਦੇ ਹੋ ਤੁਸੀਂ ਰੋਲ?
ਦੇਖੋ, ਮੈਂ ਹੁਣੇ ਚੇਅਰਮੈਨ ਬੀਬੀਐਮਬੀ ਨਾਲ ਗੱਲ ਕਰਕੇ ਆਇਆ ਔਰ ਉਹਨਾਂ ਨੂੰ ਆਖਿਆ ਕਿ ਤੁਹਾਡਾ ਵੀ ਜਿਹੜਾ 60 ਕਿਲੋਮੀਟਰ ਦਾ ਏਰੀਆ ਹੈ ਤੇ ਇਹਦੀ ਜਿਹੜੀ ਹੈ ਮਜ਼ਬੂਤੀ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਇਹ ਜਿਹੜੀਆਂ ਏਜੰਸੀਜ਼ ਹੈ, ਇਰੀਗੇਸ਼ਨ ਹੈ, ਡਰੇਨੇਜ ਹੈ, ਇਹ ਸਾਰੇ ਮਿਲ ਕੇ ਕੰਮ ਕਰਦੇ ਆ। ਪੰਜਾਬ ਸਰਕਾਰ ਦੇ EMPLOYEE ਜਿਹੜੇ ਆ ਉਹ ਡੈਪੂਟੇਸ਼ਨ ਤੇ ਹੁੰਦੇ ਆ ਇਹਨਾਂ ਕੋਲ। ਮੈਨੂੰ ਦੱਸਿਆ ਗਿਆ ਕਿ ਬਹੁਤੇ ਤਾਂ ਇਹਨਾਂ ਨੇ ਡੈਪੂਟੇਸ਼ਨ ਤੇ ਭੇਜੇ ਹੀ ਨਹੀਂ ਆਪਣੇ। ਸੋ ਇਹ ਬਲੇਮ ਗੇਮ ਵਾਲਾ ਕੰਮ ਨਹੀਂ ਹੈਗਾ। ਗੱਲ ਇਹ ਹੈ ਮਨੁੱਖਤਾ ਨੂੰ ਬਚਾਉਣ ਦਾ, ਅੱਗੇ ਲਈ ਪ੍ਰਬੰਧ ਕਰਨ ਦਾ ਕਿ ਇਹ ਅਗਲੀ ਵਾਰੀ ਨਾ ਹੋਵੇ। ਜਿਹੜਾ
60,000 ਕਰੋੜ ਦੀ ਡਿਮਾਂਡ ਕਰ ਰਹੇ ਆ ਜੀ।
ਫੰਡ ਜਿਹੜਾ ਵੱਡੇ ਪੱਧਰ ਤੇ ਕੇਂਦਰ
ਕੇਂਦਰ ਤੋਂ ਮੰਗਿਆ ਗਿਆ ਜੀ ਰਿਲੀਫ ਫੰਡ।
ਤੁਸੀਂ ਮੰਗ ਕਰਦੇ ਹੋ?
ਦੇਖੋ, ਕੇਂਦਰ ਸਰਕਾਰ ਹਰ ਤਰ੍ਹਾਂ ਦੀ ਮਦਦ ਕਰੇਗੀ। I assure it. Personal level ਤੇ ਵੀ ਅਸੀਂ ਜਿੰਨਾ ਕਰ ਰਹੇ ਹਾਂ, ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ, ਲੀਡਰ ਜਿੰਨਾ ਕੁ ਹੈਗਾ, ਉਸ ਤੋਂ ਇਲਾਵਾ ਜਿਹੜੇ ਸਰਕਾਰੀ ਤੌਰ ਤੇ ਜੋ ਵੀ ਚਾਹੀਦਾ ਉਹ ਅਸੀਂ ਮੁਹੱਈਆ ਕਰਾਵਾਂਗੇ। ਲੇਕਿਨ ਇਹ ਡਰਾਮੇਬਾਜ਼ੀ ਨਹੀਂ ਕਿ ਸਾਨੂੰ ਪਹਿਲਾਂ 60,000 ਦਿਓ, ਕਰੋੜ ਰੁਪਈਆ ਦਿਓ ਤੇ ਫਿਰ ਅਸੀਂ ਸੇਵਾ ਕਰਾਂਗੇ। ਤੁਸੀਂ ਤਾਂ ਹੁਣ ਮੈਂ ਬਿਆਨ ਇਹਨਾਂ ਦੇ ਸੁਣ ਰਿਹਾ ਸੀਗਾ ਮੰਤਰੀ ਜੀ ਦਾ ਕਿ हमारे पास 250 करोड़ रुपया है, हमने इतनी बोरियां खरीद ली हैं, हमने ये कर दिया है। ਤੁਸੀਂ ਗੱਲਾਂ ਨਾ ਕਰੋ, ਗਰਾਊਂਡ ਤੇ ਆਓ, ਆ ਕੇ ਦੇਖਦੇ ਕਿ 2023 ਦੇ ਵਿੱਚ ਡੰਗਾ ਤੋਂ ਪਾਣੀ ਲੰਘ ਗਿਆ ਸੀ, ਹੁਣ ਵੀ ਡੰਗਾ ਜਿਹੜਾ ਹੈ ਉਹ ਤੋਂ ਪਾਣੀ ਨਾ ਲੰਘ ਜਾਏ।
ਤੁਹਾਨੂੰ ਲੱਗਦਾ ਕਿ ਡਰਾਮੇ ਕਰ ਰਹੇ ਜੀ, ਜਿਸ ਤਰੀਕੇ ਦੇ ਨਾਲ ਦਿਨ ਰਾਤ ਮੋਢਿਆਂ ਤੇ ਬੋਰੀਆਂ ਵੀ ਚੱਕੀਆਂ ਹੋਈਆਂ?
ਤੁਸੀਂ ਮੇਰੇ ਨਾਲ ਆਏ ਸੀ ਤੇ ਦਰਿਆ ਦੇ ਕੰਢੇ ਖੜਾ ਮੈਂ ਵੀ, ਤੇ ਮੈਂ ਤੁਹਾਨੂੰ ਆਖਿਆ ਮੈਂ ਡਰਾਮੇਬਾਜ਼ੀ ਨਹੀਂ ਕਰਨੀ, ਮੈਂ ਪਾਣੀ 'ਚ ਨਹੀਂ ਖੜਾ ਹੋਣਾ। ਮੇਰਾ ਕੰਮ ਪਾਣੀ 'ਚ ਖੜੇ ਹੋ ਕੇ ਫੋਟੋ ਖਿਚਾਉਣ ਨਾਲ ਕੀ ਹੋਏਗਾ? ਮੈਂ ਹੱਥ 'ਚ ਰੋਟੀ ਰੱਖ ਕੇ ਖਾ ਲਾਂਗਾ, ਕਿਸ਼ਤੀ 'ਚ ਬਹਿ ਜਾਵਾਂਗਾ, ਇਹ ਮੇਰਾ ਕੰਮ ਨਹੀਂ ਹੈਗਾ। ਮੇਰਾ ਕੰਮ ਹੈ ਇਹਨਾਂ ਦੀ ਮਦਦ ਕਰਨੀ। ਇਹ ਡਰਾਮੇਬਾਜ਼ੀਆਂ ਹੀ ਹੋ ਰਹੀਆਂ ਨੇ ਵੀ ਕੋਈ ਕਿਸ਼ਤੀ 'ਚ ਜਾ ਕੇ ਇੱਧਰ ਨੂੰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਤੁਸੀਂ ਸਾਰਾ ਜਾਣਦੇ ਹੋ ਕਿੱਥੇ ਹੈ ਔਰ ਕਿਸ ਤਰ੍ਹਾਂ ਦੀ ਲੋੜ ਹੈ, ਇਹ ਸਾਨੂੰ ਦੇਣ ਦੀ ਜਿਹੜੀ ਜ਼ਰੂਰਤ ਹੈ। ਮੈਂ ਹੁਣੇ ਇੱਕ ਦੇਖ ਰਿਹਾ ਸੀਗਾ, ਸਾਬਕਾ ਮੁੱਖ ਮੰਤਰੀ ਸਾਹਿਬ ਉਹ ਇੱਕ ਬੋਰੀ ਚੁੱਕ ਕੇ ਸੁੱਟ ਰਹੇ ਸੀ ਤੇ ਨਾਲ ਆਰਮੀ ਜਿੰਦਾਬਾਦ ਕਰ ਰਹੇ ਸੀ।
ਜਿਹੜੀ ਗੱਲ ਇਹ ਹੈ ਕਿ ਤੁਸੀਂ ਇਹ ਕੰਮ ਕਰਦੇ ਸ਼ੋਭਾ ਨਹੀਂ ਦਿੰਦੇ। ਤੁਹਾਡਾ ਕੰਮ ਹੈ ਕੇਂਦਰ ਸਰਕਾਰ ਨਾਲ ਬੈਠੋ, ਬਹਿ ਕੇ ਸਪੈਸ਼ਲ ਜਾਓ, ਉੱਥੇ ਮਿਲੋ, ਮਿਲ ਕੇ ਜੇ ਤੁਹਾਨੂੰ ਹੋਮ ਮਿਨਿਸਟਰ ਸਾਹਿਬ ਨੇ ਗੱਲ ਕੀਤੀ ਹੈ ਤੇ ਤੁਸੀਂ ਸਮਾਂ ਕੱਢ ਕੇ ਹੋਮ ਮਿਨਿਸਟਰ ਜੀ ਕੋਲ ਜਾਓ।
ਲਾਲਪੁਰੇ, ਤੁਸੀਂ ਆਏ ਹੋ ਕੇਂਦਰ ਵੱਲੋਂ ਜਿਹੜਾ ਹੁਣ ਫੰਡ, ਕਿਵੇਂ ਦੇਖਦੇ ਹੋ ਫਲੱਡਾਂ ਨੂੰ ਲੈ ਕੇ ਕਿਵੇਂ ਦੀ ਕਾਰਵਾਈ?
ਦੇਖੋ, ਮੈਂ ਤਾਂ ਤੁਹਾਨੂੰ ਬੜੀ
ਕਿਹੜਾ ਰਿਲੀਫ ਦਿੱਤਾ ਜਾਏਗਾ ਪੰਜਾਬ ਨੂੰ?
ਮੈਂ ਤੁਹਾਨੂੰ ਬੇਨਤੀ ਕਰਦਾ, ਅਸੀਂ ਪੰਜਾਬੀਆਂ ਦੇ ਨਾਲ ਲੈ ਕੇ ਰੋਟੀ ਤੋਂ ਅਖੀਰ ਤੱਕ ਜੋ ਕੁਝ ਹੋਏ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਪਹਿਲਾਂ ਵੀ ਮੈਂ ਦੇਖ ਰਿਹਾ ਸੀ, ਇਹ ਸਿੰਘਪੁਰ ਦੇ ਨਾਲ ਜਿਹੜੇ ਘਰ ਬਣੇ ਆ, ਉਹ ਤੇ ਬਹੁਤੇ ਘਰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਬਣੇ, ਕੇਂਦਰ ਸਰਕਾਰ ਦਾ ਪੈਸਾ ਆ ਕੇ ਬਣੇ ਆ। ਸੋ ਹਲੇ ਵੀ ਡਿਵੈਲਪਮੈਂਟ ਜਿਹੜੀ ਹੈ।
ਲਾਲਪੁਰਾ ਸਾਹਿਬ, ਤਕਰੀਬਨ ਮਹੀਨਾ ਹੋ ਚੁੱਕਿਆ, ਪੰਜਾਬ ਜਿਹੜਾ ਹੜ੍ਹਾਂ ਦੇ ਸੰਤਾਪ ਝੱਲ ਰਿਹਾ, ਕੇਂਦਰ ਵੱਲੋਂ ਹਜੇ ਤੱਕ ਕੋਈ ਸਿੱਧੇ ਤੌਰ ਤੇ ਜਿਹੜੀ ਰਾਹਤ ਫੰਡ ਜਿਹੜਾ ਜਾਰੀ ਨਹੀਂ ਕੀਤਾ ਗਿਆ, ਉਹਦੇ 'ਚ ਦੇਰੀ ਕਿਉਂ?
ਗੱਲ ਇਹ ਹੈ ਕਿ ਜਿਹੜੀ ਇਹ ਦੇਖੋ, ਮੈਂ ਆਪ ਜੀ ਨੂੰ ਇਹ ਗੱਲ ਆਖੀ, ਮੈਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੈਡੀਕਲ ਕਾਲਜ ਬਣਨਾ ਹੁੰਦਾ ਹੈ। ਮੈਂ 3 ਸਾਲ ਪਹਿਲਾਂ ਲਿਖਿਆ ਸੀ ਰੋਪੜ 'ਚ ਇੱਕ ਮੈਡੀਕਲ ਕਾਲਜ ਬਣਾਓ ਤੇ ਪੰਜਾਬ ਦੀ ਸਰਕਾਰ ਨੇ ਹਲੇ ਤਾਈਂ ਜਵਾਬ ਨਹੀਂ ਦਿੱਤਾ, ਪੈਰਵੀ ਨਹੀਂ ਕੀਤੀ। ਮੈਂ ਕਦੇ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਨਾ ਸਰਦਾਰ ਭਗਵੰਤ ਸਿੰਘ ਤੋਂ ਬਿਨਾਂ ਕੋਈ ਸ਼ਬਦ ਵਰਤਾਂ ਤੇ ਨਾ ਹੀ ਮੈਂ ਕਿਸੇ ਤੇ ਬਲੇਮ ਕਰਾਂ। ਮੈਂ ਤਾਂ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਕਿ ਬਈ ਤੁਸੀਂ ਜ਼ਿੰਮੇ ਸਮਝੋ, ਜਿਹੜਾ ਸਹੀ ਢੰਗ ਹੈ ਕੰਮ ਕਰਾਉਣ ਦਾ, ਉਹਨੂੰ ਫਾਲੋ ਕਰੀਏ। ਕੇਂਦਰ ਸਰਕਾਰ ਹਰ ਤਰ੍ਹਾਂ ਪੰਜਾਬੀਆਂ ਦੀ ਮਦਦ ਕਰੇਗੀ। ਪੰਜਾਬ
ਕੇਸ ਨਹੀਂ ਪਲੀਡ ਕਰ ਪਾ ਰਹੇ ਸਹੀ ਤਰੀਕੇ ਦੇ ਨਾਲ।
ਇਹਨਾਂ ਨੇ ਕੇਸ ਪਲੀਡ ਕਰਨਾ ਨਹੀਂ ਚਾਹੁੰਦੇ, ਇਹ ਤਾਂ ਬਲੇਮ ਗੇਮ 'ਚ ਹੈ। ਇਲਜ਼ਾਮ ਲਾਉਣੇ ਆ, ਮਜ਼ਾਕ ਕਰਨਾ ਤੇ ਘਰ ਨੂੰ ਬਹਿ ਜਾਣਾ ਜੀ।
ਤੇ ਇੱਕ ਲਾਸਟ ਦੇ ਵਿੱਚ CISF ਜਿਹੜਾ ਡੈਮਾਂ ਦੇ ਉੱਪਰ ਲਗਾ ਦਿੱਤੀ ਕਿ 8.5 ਕਰੋੜ ਰੁਪਈਆ BBMB ਨੇ ਗ੍ਰਹਿ ਮੰਤਰਾਲੇ ਨੂੰ ਪੇ ਵੀ ਕੀਤਾ, ਉਹ ਪੰਜਾਬ ਕਿਤੇ ਨਾ ਕਿਤੇ ਜਿਹੜੇ ਡੈਮ ਹੈ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤਾ ਜਾ ਰਿਹਾ ਕਿ
ਦੇਖੋ, ਡੈਮਾਂ ਦਾ ਕੰਟਰੋਲ ਪੁਲਿਸ ਨਾਲ ਨਹੀਂ ਹੁੰਦਾ, ਡੈਮਾਂ ਦਾ ਕੰਟਰੋਲ ਸਰਕਾਰ ਦੇ ਹੁਕਮ ਨਾਲ ਹੁੰਦਾ ਹੈ, ਗੱਲਾਂ ਬਾਤਾਂ ਨਾਲ ਹੀ ਹੁੰਦਾ ਹੈ। ਅਸੀਂ ਤਿੰਨੇ ਇਹ ਮਿਲ ਕੇ ਕੰਮ ਕਰਦੇ ਆ ਤੇ ਇਹ ਜਿਹੜੀ ਪ੍ਰੋਵੀਜ਼ਨ ਅੱਜ ਤੱਕ ਚੱਲਦੀ ਆ ਰਹੀ ਹੈ, 1966 ਤੋਂ ਅੱਜ ਤੱਕ ਹੈ, ਤੇ ਆਪਾਂ ਨੂੰ ਇਹਨਾਂ ਦੇ ਡਰਾਮਾ ਕਰਨ ਦੀ ਕੀ ਲੋੜ ਹੈ? ਤੁਸੀਂ ਜਿਹੜੀ ਵੀ ਤੁਹਾਨੂੰ ਲੱਗਦੀ ਹੈ ਚਿੰਤਾ ਹੈ, ਉਹ ਪ੍ਰਧਾਨ ਮੰਤਰੀ ਜੀ ਨਾਲ ਬੈਠੋ, ਮੰਤਰੀ ਜਿਹੜਾ ਤੁਹਾਡਾ ਹੈਗੇ ਆ ਖੱਟੜ ਜੀ ਨਾਲ ਬੈਠੋ, ਦੂਜਿਆਂ ਨਾਲ ਬਹਿ ਕੇ ਮਸਲੇ ਹੱਲ ਕਰੋ। ਆਪਾਂ ਜਿਹੜੇ ਮੈਂ ਇਹ this is a wrong type of politics ਕਿ ਅਸੀਂ ਸਿਰਫ ਬਲੇਮ ਲਾਉਂਦੇ ਹਾਂ। ਕੰਮ ਕਰਨਾ ਹੈ, ਕੰਮ ਕਰਨ ਲਈ ਉਹਦੇ ਕੋਲ ਜਾਣਾ ਪੈਂਦਾ। ਪ੍ਰਧਾਨ ਮੰਤਰੀ ਜੀ ਕੋਲ ਅਸੀਂ ਵੀ ਜਾਈਦਾ, ਜਦੋਂ ਹੱਥ ਜੋੜ ਕੇ ਜਾਈਦਾ, ਕਦੇ ਖਾਲੀ ਹੱਥ ਨਹੀਂ ਮੁੜੇ ਤੇ ਹੁਣ ਵੀ ਖਾਲੀ ਹੱਥ ਨਹੀਂ ਆਵਾਂਗੇ। ਪੰਜਾਬੀਆਂ ਲਈ ਸਭ ਕੁਝ ਲੈ ਕੇ ਆਵਾਂਗੇ।
ਜਿਹੜੇ ਹੜ੍ਹ ਆਏ ਨੇ, ਤੁਹਾਨੂੰ ਲੱਗਦਾ ਇਹ ਨੈਚੁਰਲ ਕਲੈਮਿਟੀ ਹੈ ਜਾਂ ਇਹ ਮੈਨ ਮੇਡ ਹੈ ਕਿਤੇ ਨਾ ਕਿਤੇ, ਜਿਹੜਾ ਸਹੀ ਪ੍ਰਬੰਧ ਨਹੀਂ ਕੀਤੇ ਗਏ?
ਦੇਖੋ, ਜਿਹੜਾ ਪਹਿਲੀ ਗੱਲ ਇਹ ਹੈ ਕਿ ਜਿਹੜਾ ਆਪਾਂ ਇੱਥੇ ਖੜੇ ਆ ਜਿਸ ਪਿੰਡ ਦੇ ਵਿੱਚ, ਇੱਥੇ ਪਹਿਲਾਂ ਡੰਗੇ ਲੱਗੇ ਸੀ। ਡੰਗੇ ਇੰਨੇ ਥੋੜੇ ਛੋਟੇ ਆ ਕਿ ਉਹਨਾਂ ਤੋਂ ਪਾਣੀ ਲੰਘ ਕੇ ਪਿੰਡ ਦੇ ਵਿੱਚ ਆ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇੱਥੇ ਵੀ ਅੱਧੇ ਪਿੰਡ 'ਚ ਪਾਣੀ ਹੈਗਾ ਤੇ ਇਹ ਜਿਹੜੇ ਆ ਇਹ ਹਿੱਸਾ ਜਿਹੜੀ ਹੈ ਨਾ ਇਨਸਾਨੀ ਗਲਤੀ ਹੈ ਇੱਕ, ਦੂਜੀ ਹੈ ਕੁਦਰਤ ਦੇ ਉੱਤੇ ਤਾਂ ਕਿਸੇ ਦਾ ਜ਼ੋਰ ਨਹੀਂ। ਮੀਂਹ ਪੈ ਰਹੇ ਆ ਪਹਾੜਾਂ 'ਚ, ਜਿਹੜੀਆਂ ਕਈ ਜਗ੍ਹਾ ਕਲਾਊਡ ਬਰਸਟ ਹੋਏ ਆ, ਕਿਸੇ ਨੇ ਸੋਚਿਆ ਹੀ ਨਹੀਂ ਸੀ। ਜੇ ਹੁਣ ਵੈਸ਼ਨੋ ਦੇਵੀ 'ਚ ਇੰਨੇ ਬੰਦੇ ਮਰ ਗਏ, ਕਿਸੇ ਨੇ ਇਹ ਸੋਚਿਆ ਥੋੜ੍ਹੀ ਸੀ ਇਸ ਤਰ੍ਹਾਂ ਕਰਕੇ। It's not, ਕੁਦਰਤ ਦਾ ਵੀ ਇੱਕ ਨਿਯਮ ਹੈ, ਲੇਕਿਨ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਗੀਤ ਇੱਥੇ ਗਾਇਆ ਗਿਆ, ਇੱਥੇ ਰੋਜ਼ ਅਸੀਂ ਕਰਦੇ ਹਾਂ। ਕੀ ਅਸੀਂ ਧਰਤੀ ਨੂੰ ਬਚਾਉਣ ਲਈ ਕਰ ਰਹੇ ਹਾਂ? ਕੀ ਅਸੀਂ ਪਾਣੀ ਨੂੰ ਬਚਾਉਣ ਲਈ ਕਰਦੇ ਹਾਂ? ਅੱਜ ਵੀ ਜੇ ਪਿੰਡ ਇੱਥੇ ਵੀ ਕਿਸੇ ਕੋਲ ਪਾਣੀ ਪੀਣਾ ਹੋਵੇ ਨਾ, ਤਾਂ ਬੋਤਲ ਕੱਢ ਕੇ ਲਿਆਊਗਾ। ਅਸੀਂ ਤਾਂ ਇਸੇ ਇਲਾਕੇ ਦੇ ਰਹਿਣ ਵਾਲਾ ਮੈਂ ਹੈਗਾ, ਸਾਡਾ ਪੁਰਾਣਾ ਪਿੰਡ ਪਲਾਸੀਆ ਨਾਲ ਹੀ ਹੈਗਾ। ਅਸੀਂ ਤਾਂ ਖਾਲਾਂ 'ਚੋਂ ਪਾਣੀ ਪੀਂਦੇ ਰਹੇ ਹਾਂ। ਇਹ ਕਿਹੜੀ ਗੱਲ ਹੈ? ਸਾਨੂੰ ਕੁਦਰਤ ਦੇ ਨਾਲ ਅਸੀਂ ਖਿਲਵਾੜ ਨਾ ਕਰੀਏ, ਕੁਦਰਤ ਨੂੰ ਕਰੀਏ। ਇਨਸਾਨ, ਇਹ ਪੰਜਾਬੀ ਜਿਹੜੇ ਨੇ ਨਾ, ਮੈਂ ਇੱਕ ਗੱਲ ਕਵਾਂਗਾ, ਸਾਨੂੰ ਐਵੇਂ ਡਰਾਈ ਜਾਂਦਾ ਹੈ। ਇਹ ਡਰ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਬੰਦ ਕਰਨੀ ਚਾਹੀਦੀ ਹੈ। ਇਹ ਇਸ ਧਰਤੀ ਤੇ ਜਿੱਥੇ ਅਸੀਂ ਖੜ੍ਹੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀ, "ਸਾਚ ਕਹੋ ਸੁਣ ਲੇ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਤੇ ਅਸੀਂ ਤਾਂ ਪ੍ਰਭੂ ਦੀ ਭਗਤੀ ਕਰਨ ਵਾਲੇ ਲੋਕ ਆ, ਪਿਆਰ ਵੰਡਣ ਵਾਲੇ ਲੋਕ ਆ, ਨਫ਼ਰਤ ਕਿਉਂ ਵੰਡ ਰਹੇ ਹਾਂ? ਵਿਕਾਸ ਕਰੀਏ। ਇਸ ਜਿਹੜੀ ਸਟੇਟ ਹੈ, ਇਹ ਨੰਬਰ 1 ਸਟੇਟ ਸੀ। ਜਿਸ ਧਰਤੀ ਤੇ ਅਸੀਂ ਖੜ੍ਹੇ ਹਾਂ, ਇੱਥੇ ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। 1 ਰੁਪਈਆ ਨਾਨਕਸ਼ਾਹੀ 13 ਪਾਉਂਡ ਦੇ ਬਰਾਬਰ ਸੀ। ਅੱਜ ਜਿਹੜਾ 1 ਰੁਪਈਆ ਹਿੰਦੁਸਤਾਨ ਦਾ, ਉਹਦੇ ਕਿੰਨੇ ਪਾਉਂਡ ਆਉਂਦੇ ਆ? 1 ਪਾਉਂਡ 100 ਰੁਪਏ ਤੋਂ ਜ਼ਿਆਦਾ ਦਾ ਹੈ। ਸੋ ਅਸੀਂ ਬਹੁਤ ਪਿੱਛੇ ਚਲੇ ਗਏ, ਇਸੇ ਕਰਕੇ ਕਿ ਅਸੀਂ ਅੰਗਰੇਜ਼ ਦੀ ਵੀ ਨੀਤੀ ਬਣਾਈ, ਪਾੜੋ ਤੇ ਰਾਜ ਕਰੋ। ਅਸੀਂ ਝੂਠ ਹੀ ਬੋਲੀ ਜਾਂਦੇ ਹਾਂ। ਜਿਹੜੇ ਇਹ ਬੰਦ ਹੋਣੀ ਚਾਹੀਦੀ ਹੈ ਰਾਜਨੀਤੀ, ਪਿਆਰ ਦੀ ਰਾਜਨੀਤੀ ਸ਼ੁਰੂ ਕਰੀਏ, ਵਿਕਾਸ ਦੀ ਰਾਜਨੀਤੀ ਸ਼ੁਰੂ ਕਰੀਏ।